ਇਹ ਖਬਰ
ਜਿੰਮ ਤੋਂ ਵਾਪਸੀ ਘਰ ਜਾ ਰਹੇ ਸੀਗੇ। ਜਦੋਂ ਇਹ ਸੈਂਟ ਮੈਰੀ ਸਕੂਲ ਦੇ ਗਲੀ ਵਿੱਚੋਂ ਲੰਘਣ ਲੱਗੇ ਸੀਗੇ ਤੇ ਅੱਗੋਂ ਇਹਨਾਂ ਦਾ ਹਮਲਾ ਹੋਇਆ ਬੱਚਿਆਂ ਤੇ। ਹੁਣ ਇਹ ਨਹੀਂ ਪਤਾ ਬੰਦੇ ਕੌਣ ਹੈ, ਕਿਸ ਕਿਸ ਤਰੀਕੇ ਨਾਲ ਆਏ ਆ, ਕਿਉਂ ਆਏ ਆ, ਇਸ ਬਾਰੇ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਅਜੇ ਤੱਕ।
ਇਹ ਇੱਕੋ ਜਿੰਮ ਦੇ ਵਿੱਚ ਪ੍ਰੈਕਟਿਸ ਕਰਦੇ ਸੀ ਤੇ ਜਿੰਮ ਦੇ ਵਿੱਚ ਇਹਨਾਂ ਦਾ ਕੋਈ ਮਾਮੂਲੀ ਝਗੜਾ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਦੋ ਮੁੰਡੇ ਜਿਹੜੇ ਕੁੱਟਣ ਆਏ ਸੀ, ਉਹ ਇਹਨਾਂ ਨੂੰ ਕੁੱਟਣ ਵਾਸਤੇ ਆਏ ਸੀ। ਲੁੱਟ ਜਾਂ ਸਨੈਚਿੰਗ ਦੀ ਇਹ 'ਚ ਕੋਈ ਵਾਰਦਾਤ ਨਹੀਂ।
ਇੱਕ ਤਾਂ ਬੇਸਬਾਲ ਵਗੈਰਾ ਸੀ, ਇੱਕ ਕਿਰਪਾਨ ਸੀਗੀ ਜੀ। ਬਾਕੀ ਹਜੇ ਹਨੇਰਾ ਸੀ, ਇਹਨਾਂ ਪਛਾਣ ਨਹੀਂ ਆਈ ਉਹਨਾਂ ਕੋਲ ਕੀ ਕੁਛ ਸੀਗਾ। ਇਹ ਤਾਂ ਕਨਫਰਮ ਹੋ ਗਿਆ ਨਾ ਵੀ ਇਹ ਚੀਜ਼ਾਂ ਸੀਗੀਆਂ।
ਜਿਸ ਤਰ੍ਹਾਂ ਤੇਜ਼ ਧਾਰ ਹਥਿਆਰ ਉਹਨਾਂ ਦੇ ਹੱਥਾਂ ਵਿੱਚ ਸੀਗੇ, ਕੋਈ ਨੁਕਸਾਨ ਵੱਡਾ ਵੀ ਕਰ ਸਕਦੇ ਸੀ।
ਹਾਂ, ਹੋ ਸਕਦਾ ਸੀ ਜੇ ਉਹ ਉਹਨਾਂ ਨੂੰ ਰੋਕ ਲੈਂਦੇ ਜਾਂ ਉਸ ਐਕਟਿਵਾ ਰੁਕ ਜਾਂਦੀ ਉਹਨਾਂ ਦੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਜਿੰਮ ਚੋਂ ਵਾਪਸ ਜਾ ਰਹੇ ਤਿੰਨ ਮੁੰਡਿਆਂ ਤੇ ਕੁਝ ਅਣਪਛਾਤੇ ਇੱਕਦਮ ਅਟੈਕ ਕਰਦੇ ਆ, ਹਮਲਾ ਕਰਦੇ ਆ, ਪਰ ਇਹ ਬੱਚੇ ਕਿਵੇਂ ਨਾ ਕਿਵੇਂ ਉਹਨਾਂ ਤੋਂ ਨਿਕਲ ਜਾਂਦੇ ਆ, ਬਚ ਜਾਂਦੇ ਆ। ਸੀਸੀਟੀਵੀ ਸਾਹਮਣੇ ਆਉਂਦੀ ਆ ਤੇ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਆ। ਪਰਿਵਾਰ ਵਾਲਿਆਂ ਦੇ ਅਨੁਸਾਰ ਉਹਨਾਂ ਦੇ ਬੱਚੇ ਜਿੰਮ ਜਾਂਦੇ ਆ ਤੇ ਰਾਤ ਨੂੰ 9:30 ਵਜੇ ਦੇ ਕਰੀਬ ਵਾਪਸ ਆਉਂਦੇ ਆ ਤੇ ਬੀਤੀ ਰਾਤ ਜਦੋਂ ਉਹ ਸੈਂਟ ਮੈਰੀ ਸਕੂਲ ਕੋਲ ਆ ਰਹੇ ਸੀ ਤਾਂ ਉੱਥੇ ਖਾਲੀ ਪਲਾਟ ਵਿੱਚ ਪਹਿਲਾਂ ਤੋਂ ਹੀ ਲੁੱਕ ਕੇ ਖੜੇ ਕੁਝ ਹਮਲਾਵਰਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਹਮਲੇ ਦੇ ਵਿੱਚ ਇਹ ਬੱਚੇ ਜ਼ਖਮੀ ਤਾਂ ਨਹੀਂ ਹੋਏ, ਭੱਜ ਗਏ, ਪਰ ਉਸ ਤੋਂ ਬਾਅਦ ਪੁਲਿਸ ਤੱਕ ਪਹੁੰਚ ਕੀਤੀ ਜਾਂਦੀ ਹੈ ਤੇ ਅੱਜ ਡੀਐਸਪੀ ਡੀ ਸਰਦਾਰ ਅਵਤਾਰ ਸਿੰਘ ਦੇ ਅਨੁਸਾਰ ਪੁਲਿਸ ਨੇ ਇਹਨਾਂ ਹਮਲਾ ਕਰਨ ਵਾਲਿਆਂ ਨੌਜਵਾਨਾਂ ਦੀ ਪਛਾਣ ਕਰ ਲਈ ਆ ਤੇ ਜਿਵੇਂ ਹੀ ਮੁਦਈ ਇਸ ਸੰਬੰਧੀ ਬਿਆਨ ਦਿੰਦੇ ਆ, ਉਸ ਬਾਰੇ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ।
ਦੇਖੋ ਜੀ, ਬੱਚੇ ਜਿੰਮ ਆਏ ਸੀਗੇ, ਜਿੰਮ ਤੋਂ ਵਾਪਸੀ ਘਰ ਜਾ ਰਹੇ ਸੀਗੇ। ਜਦੋਂ ਇਹ ਸੈਂਟ ਮੈਰੀ ਸਕੂਲ ਦੇ ਗਲੀ ਵਿੱਚੋਂ ਲੰਘਣ ਲੱਗੇ ਸੀਗੇ ਤੇ ਅੱਗੋਂ ਇਹਨਾਂ ਦਾ ਹਮਲਾ ਹੋਇਆ ਬੱਚਿਆਂ ਤੇ। ਹੁਣ ਇਹ ਨਹੀਂ ਪਤਾ ਬੰਦੇ ਕੌਣ ਹੈ, ਕਿਸ ਕਿਸ ਤਰੀਕੇ ਨਾਲ ਆਏ ਆ, ਕਿਉਂ ਆਏ ਆ, ਇਸ ਬਾਰੇ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਅਜੇ ਤੱਕ। ਬਾਕੀ ਪੁਲਿਸ ਕੋਲ ਰਿਪੋਰਟ ਕੀਤੀ ਹੈ, ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ।
ਕਦੋਂ ਦੀ ਘਟਨਾ ਹੈ?
ਇਹ ਪਰਸੋਂ ਸ਼ਾਮੀ 8:30 ਮਿੰਟ ਦੀ ਘਟਨਾ ਹੈ। ਪੁਲਿਸ ਨੂੰ ਉਸ ਦਿਨ ਅਸੀਂ ਰਿਪੋਰਟ ਕੀਤੀ ਸੀਗੀ, ਕੱਲ ਅਸੀਂ ਰਿਕਾਰਡਿੰਗਾਂ ਕਢਾਈਆਂ, ਬਾਕੀ ਅੱਜ ਇਹ ਇਨਕੁਆਇਰੀ ਕਰ ਰਹੇ ਆ, ਦੇਖੋ ਕੀ ਕਰਦੇ ਹੁਣ ਆਪਣੇ ਵੱਲੋਂ।
ਕੀ ਲੱਗਦਾ ਸੀ, ਲੁੱਟਮਾਰ ਵਾਲੀ ਘਟਨਾ ਲੱਗਦੀ ਸੀ ਕਿਸ ਤਰ੍ਹਾਂ?
ਦੇਖੋ ਜੀ, ਕੁਝ ਨਹੀਂ ਸਮਝ ਆ ਰਿਹਾ ਹਜੇ ਤਾਂ ਸਾਨੂੰ ਆਪ ਦੇਖਣ ਤਾਂ ਲੁੱਟਮਾਰ ਦੀ ਲੱਗ ਰਹੀ ਹੈ, ਪਰ ਦੇਖੋ ਹੁਣ ਬੱਚਿਆਂ ਦਾ ਕੀ ਨਿਕਲਦਾ ਕੀ ਨਹੀਂ ਨਿਕਲਦਾ ਤਾਂ ਪੁਲਿਸ ਦੱਸ ਸਕਦੀ ਹੈ ਹੁਣ ਕਰਕੇ ਕਾਰਵਾਈ ਸਾਰੀ।
ਜਿੰਮ ਤੋਂ ਅੱਜ ਕੀ ਜਾਣਕਾਰੀ ਲਈ ਹੈ?
ਜਿੰਮ ਤੋਂ ਅੱਜ ਰਿਕਾਰਡਿੰਗ ਕਰਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਬਾਕੀ ਰਿਸਪੌਂਸ ਲੈ ਰਹੇ ਆ, ਬਰਾਬਰ ਦੇ ਰਹੇ ਰਿਸਪੌਂਸ ਵੀ। ਬਾਕੀ ਜੋ ਮਿਲਦਾ ਅੱਗੇ ਦੱਸਾਂਗੇ ਤੁਹਾਨੂੰ ਸਾਰਿਆਂ ਨੂੰ।
ਕਿੰਨੇ ਕੁ ਜਾਣੇ ਸੀ ਜਿਹੜੇ ਉਹ ਹਮਲਾਵਰ ਸੀ ਕਿਸ ਤਰ੍ਹਾਂ?
ਉਹ ਹਮਲਾ ਕਰਨ ਵਾਲੇ ਚਾਰ ਜਣੇ ਸੀ ਜੀ, ਦੋ ਐਕਟਿਵਾ ਤੇ ਸੀ, ਦੋ ਅੱਗੇ ਲੋਕੇ ਖੜੇ ਹੋਏ ਸੀ ਪਹਿਲਾਂ ਉੱਥੇ ਪਲਾਟ 'ਚ।
ਸੈਂਟ ਮੈਰੀ ਸਕੂਲ ਕੋਲ ਕਿਤੇ ਤਿੰਨ ਚਾਰ ਜਾਣੇ ਪਹਿਲਾਂ ਉੱਥੇ ਮੂੰਹ ਬੰਨ ਕੇ ਖੜੇ ਸੀ ਕੋਈ ਵਾਰਦਾਤ ਕਰਨ ਵਾਸਤੇ। ਬੱਚਤ ਰਹਿ ਗਈ, ਪਰ ਉਹਨਾਂ ਨੇ ਤਾਂ ਆਪਦੇ ਵੱਲੋਂ ਕਸਰ ਨਹੀਂ ਕੋਈ ਛੱਡੀ।
ਕਿਸ ਤਰ੍ਹਾਂ ਦੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲੇ ਇੱਕ ਤਾਂ ਬੇਸਬਾਲ ਵਗੈਰਾ ਸੀ, ਇੱਕ ਕਿਰਪਾਨ ਸੀਗੀ ਜੀ। ਬਾਕੀ ਹਜੇ ਹਨੇਰਾ ਸੀ, ਇਹਨਾਂ ਪਛਾਣ ਨਹੀਂ ਆਈ ਉਹਨਾਂ ਕੋਲ ਕੀ ਕੁਛ ਸੀਗਾ। ਇਹ ਤਾਂ ਕਨਫਰਮ ਹੋ ਗਿਆ ਨਾ ਵੀ ਇਹ ਚੀਜ਼ਾਂ ਸੀਗੀਆਂ।
ਪੁਲਿਸ ਕੀ ਕਹਿ ਰਹੀ ਹੈ ਹੁਣ?
ਪੁਲਿਸ ਆਪਣਾ ਕੰਮ ਕਰ ਰਹੀ ਹੈ, ਅੱਜ ਆਈ ਹੈ ਇੱਥੇ ਜਿੰਮ 'ਚ ਹੁਣ ਆਪਣਾ ਆਇਡੈਂਟੀਫਾਈ ਕਰਨ ਬੰਦੇ। ਦੇਖੋ, ਕਹਿੰਦੇ ਹੁਣ ਅਗਲੀ ਕਾਰਵਾਈ ਥੋੜੀ ਦੇਰ ਤੱਕ ਦੱਸਦੇ ਆ।
ਕੀ ਲੱਗਦਾ, ਜਿੰਮ 'ਚ ਹੀ ਉਹ ਵੀ ਕੰਮ ਕਰਦੇ ਬੰਦੇ?
ਉਹ ਵੀ ਜਿੰਮ ਜੇ ਇੱਥੇ ਜਿੰਮ ਜਾਂਦੇ ਲੜਕੇ।
ਵੀ ਇਹ ਜਿਹੜੇ ਚਾਰ ਮੁੰਡੇ ਸਰ ਐਕਟਿਵਾ ਤੇ ਸੀ ਤੇ ਦੋ ਦੂਜੇ ਉਹਨਾਂ ਨੂੰ ਕੁੱਟਣ ਵਾਲੇ ਸੀ। ਇਹ ਇੱਕੋ ਜਿੰਮ ਦੇ ਵਿੱਚ ਪ੍ਰੈਕਟਿਸ ਕਰਦੇ ਸੀ ਤੇ ਜਿੰਮ ਦੇ ਵਿੱਚ ਇਹਨਾਂ ਦਾ ਕੋਈ ਮਾਮੂਲੀ ਝਗੜਾ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਦੋ ਮੁੰਡੇ ਜਿਹੜੇ ਕੁੱਟਣ ਆਏ ਸੀ, ਉਹ ਇਹਨਾਂ ਨੂੰ ਕੁੱਟਣ ਵਾਸਤੇ ਆਏ ਸੀ। ਲੁੱਟ ਜਾਂ ਸਨੈਚਿੰਗ ਦੀ ਇਹ 'ਚ ਕੋਈ ਵਾਰਦਾਤ ਨਹੀਂ। ਇਹਦੇ ਬਾਰੇ ਅਸੀਂ ਵੈਰੀਫਾਈ ਕਰ ਲਿਆ, SHO ਨੂੰ ਹਦਾਇਤ ਕਰਤੀ ਹੈ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ, ਉਹਨਾਂ ਦੇ ਖਿਲਾਫ ਅਮਲ ਚ ਲਿਆਂਦੀ ਜਾਊਗੀ।
ਸਰ, ਪਹਿਚਾਣ ਹੋ ਚੁੱਕੀ ਹੈ ਇਹਨਾਂ
ਹਾਂ, ਦੋਸ਼ੀਆਂ ਦੀ ਪਛਾਣ ਹੋ ਚੁੱਕੀ ਹੈ।
ਹੁਣ ਉਹਨਾਂ ਨੂੰ ਕਿਸ ਤਰ੍ਹਾਂ ਅੱਗੇ ਫਾਰਵਰਡ ਕਿੱਦਾਂ ਕਾਰਵਾਈ ਕੀਤੀ ਜਾਏ?
ਅੱਜ ਅਸੀਂ ਮੁਦਈ ਬੁਲਾਏ ਨੇ, ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ।
ਮਾਮਲਾ ਕੀ ਸੀ? ਕਿਉਂ ਇਹਨਾਂ ਦਾ ਆਪਸੀ ਝਗੜਾ ਸੀ ਚੱਲਦਾ
ਇਹ ਦੋਨੇ ਮਟੀਰ ਟਾਈਪ ਨੇ, ਜਿੰਮ 'ਚ ਇਕੱਠੇ ਕਰਦੇ, ਉੱਤੇ ਮਾੜਾ ਮੋਟਾ ਝਗੜਾ ਹੋ ਗਿਆ। ਅੱਜ ਕੱਲ੍ਹ ਬਰਦਾਸ਼ਤ ਦਾ ਮਾਦਾ ਕਿਸੇ 'ਚ ਹੈ ਨਹੀਂ। ਉਹਨਾਂ ਨੇ ਸੋਚਿਆ ਵੀ ਅਸੀਂ ਇਹਨਾਂ ਨੂੰ ਕੁੱਟ ਲਈਏ। ਆਹੀ ਮਸਲਾ, ਹੋਰ ਕੋਈ ਮਸਲਾ ਨਹੀਂ।
ਜਿਸ ਤਰ੍ਹਾਂ ਤੇਜ਼ ਧਾਰ ਹਥਿਆਰ ਉਹਨਾਂ ਦੇ ਹੱਥਾਂ ਵਿੱਚ ਸੀਗੇ, ਕੋਈ ਨੁਕਸਾਨ ਵੱਡਾ ਵੀ ਕਰ ਸਕਦੇ ਸੀ।
ਹਾਂ, ਹੋ ਸਕਦਾ ਸੀ ਜੇ ਉਹ ਉਹਨਾਂ ਨੂੰ ਰੋਕ ਲੈਂਦੇ ਜਾਂ ਉਸ ਐਕਟਿਵਾ ਰੁਕ ਜਾਂਦੀ ਉਹਨਾਂ ਦੀ। ਪਰ ਸਾਡੀ ਇਹ ਸੋਚ ਹੈ ਵੀ ਇਹੋ ਜਿਹੀ ਵਾਰਦਾਤ ਅਸੀਂ ਸ਼ਹਿਰ ਦੇ ਵਿੱਚ ਹੋਣ ਨਹੀਂ ਦੇਣੀ। ਸਾਨੂੰ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ।
ਜਿੰਮ ਤੋਂ ਵਾਪਸੀ ਘਰ ਜਾ ਰਹੇ ਸੀ।